ਸਸ਼ੀਕਲ ਜੀ ਤੁਸੀਂ ਦੇਖ ਰਹੇ ਹੋ ਪੰਜਾਬੀ ਜਾਗਰਣ ਆ ਤੁਸੀਂ ਛੇ ਮਿੰਟ ਦੀ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਅਨਕਾਊਂਟਰ ਕੀਤਾ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਸੀਆਈ ਸਟਾਫ ਦੀ ਟੀਮ ਨੂੰ ਇੱਕ ਜਾਣਕਾਰੀ ਮਿਲਦੀ ਹੈ ਕਿ ਸਿਧਮਾ ਵੇੜ ਦੇ ਇਲਾਕੇ ਵਿੱਚ ਇੱਕ ਸਕਾਰਪਿਓ ਗੱਡੀ ਦੇ ਵਿੱਚ ਕੁਝ ਸ਼ੱਕੀ ਵਿਅਕਤੀ ਘੁੰਮ ਰਹੇ ਨੇ ਜਿਨ੍ਹਾਂ ਕੋਈ ਵਿਸਪੋਟਕ ਹੋਣ ਦੀ ਸੰਭਾਵਨਾ ਹੈ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਸੀਆਈਆ ਸਟਾਫ ਪੁਲਿਸ ਆਪਣੀ ਟੀਮ ਦੇ ਨਾਲ ਇਹਨਾਂ ਨੂੰ ਕਾਬੂ ਕਰਨ ਦੇ ਲਈ ਸਿਧਮਾ ਵੇੜ ਦੇ ਇਲਾਕੇ ਵਿੱਚ ਛਾਪੇਮਾਰੀ ਕਰਦੀ ਹੈ ਉਹਨਾਂ ਨੂੰ ਪਤਾ ਲੱਗਦਾ ਕਿ ਜੰਡੀ ਵਾਲੀ ਸਾਈਡ ਤੋਂ ਇੱਕ ਕੱਚਾ ਰਸਤਾ ਹੁੰਦਾ ਹੈ ਤੇ ਉਸ ਰਸਤੇ ਦੇ ਰਾਹ ਦੇ ਉੱਤੇ ਇਹ ਬੰਦੇ ਐਕਟੀਵਿਟੀ ਦੇਖੀ ਗਈ ਹੈ ਤੇ ਪੁਲਿਸ ਇੱਥੇ ਪਹੁੰਚਦੀ ਹੈ ਜੋ ਦੇਖਦੀ ਹੈ ਤਾਂ ਜੋ ਸਥਿਤੀ ਸਾਹਮਣੇ ਆਉਂਦੀ ਹੈ ਕਿ ਇੱਕ ਸਕਾਰਪੀਓ ਕਾਲੇ ਰੰਗ ਦੀ ਗੱਡੀ ਜਿਹਦੀ ਇਸ ਟਾਈਮ ਚੈਕਿੰਗ ਕੀਤੀ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਤੇ ਉਸ ਗੱਡੀ ਦੇ ਵਿੱਚ ਮਲਗਮ ਹੁੰਦੇ ਨੇ ਪੁਲਿਸ ਦੀ ਗੱਡੀ ਨੂੰ ਦੇਖ ਕੇ ਉਹ ਡਰ ਜਾਂਦੇ ਨੇ ਘਬਰਾ ਜਾਂਦੇ ਨੇ ਤੇ ਗੱਡੀ ਡਰਕਟ ਦੇ ਵਿੱਚ ਵਾਈਦੀ ਹੈ ਤੇ ਇਹਨਾਂ ਚੋਂ ਇੱਕ ਅ ਰੈਕਟਿਵ ਨਿਕਲ ਕੇ ਨੌਜਵਾਨ ਨਿਕਲ ਕੇ ਪੁਲਿਸ ਤੇ ਫਾਇਰ ਕਰ ਦਿੰਦਾ ਜਦੋਂ ਪੁਲਿਸ ਤੇ ਫਾਇਰ ਕਰਦਾ ਤੇ ਉਹ ਇੱਕ ਪੁਲਿਸ ਮੁਲਾਜ਼ਮ ਦੀ ਪੱਗ ਨਾਲ ਉਹਦਾ ਫਾਇਰ ਖੇਂਦਾ ਹੋਇਆ ਨਿਕਲ ਜਾਂਦਾ ਹੈ, ਮੁਲਾਜ਼ਮ ਦਾ ਬਚਾਅ ਹੋ ਜਾਂਦਾ ਹੈ ਤੇ ਪੁਲਿਸ ਦੀ ਜਵਾਬੀ ਫਾਇਰ ਦੇ ਵਿੱਚ ਜਿਹੜੇ ਗੱਡੀ ਵਿੱਚ ਪੰਜ ਸਵਾਰ ਨੇ, ਨੌਜਵਾਨ ਉਹਨਾਂ ਵਿੱਚੋਂ ਇੱਕ ਜ਼ਖਮੀ ਹੋ ਜਾਂਦਾ ਜਿਹਨੂੰ ਸਿਵਲ ਹਸਪਤਾਲ ਵਿੱਚ ਭੇਜਿਆ ਜਾਂਦਾ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਐਸਐਸਪੀ ਸਾਹਿਬ ਵੱਲੋਂ ਦਿੱਤੀ ਗਈ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਪੰਜਾਬੀ ਜਾਗਰਣ ਤੇ ਮੈਂ ਹਾਂ ਪੱਤਰਕਾਰ ਦਿਨੇਸ਼ ਸ਼ਰਮਾ। ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਉਹਦੇ ਵਿੱਚ ਅੱਜ ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਇਸ ਏਰੀਆ ਦੇ ਵਿੱਚ ਜਿਹੜਾ ਆਪਣਾ ਸਿਦਮਾਬੇਡ ਦਾ ਏਰੀਆ ਹੈਗਾ ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵੀ ਸ਼ੋਰਟਕ ਪਦਾਰਥ ਹੋ ਸਕਦਾ ਸੋ ਅਸੀਂ ਪਰਚਾ ਦਰਜ ਕਰਕੇ ਜਿਹੜਾ 200 ਬੱਡਾ 25 ਮਕਦਮਾ ਹੈਗਾ ਅੰਡਰ 3 4 ਐਕਸਪਲੋਸਿਵ ਐਕਟ 25 54 58 ਆਰਮਜ਼ ਐਕਟ ਤੇ 190 99 ਬੀ ਐਨ ਐਸ ਉਹ ਦਰਜ ਕਰਕੇ ਉਲਜਮਾ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫੋਰਮੇਸ਼ਨ ਆਈ ਕਿ ਉਹ ਜਿਹੜੀ ਝੰਡੀ ਤੋਂ ਰੋਡ ਆਉਂਦੀ ਹੈ ਕਚਰਾ ਉੱਥੇ ਇਹ ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਆ ਸੋ ਸਾਡੀ ਸੀਆਈਏ ਦੀ ਪਾਰਟੀ ਫ੍ਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਸਿਜਮਾ ਬੇਟ ਤੋਂ ਜਲੰਧਰ ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਪਿੱਛੇ ਇਹਨਾਂ ਦੀ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜੇ ਆ ਇੱਥੇ ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਇੱਕਦਮ ਗੱਡੀ ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਨ ਦਾ ਬਟ ਇਹਨਾਂ ਨੇ ਗੱਡੀ ਰੁਕਨ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਲੀ ਕਾਲੀ ਦੇ ਵਿੱਚ ਉਹਨਾਂ ਦੀ ਦਰਖਤ 'ਚ ਵੱਡੀ ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ ਉਹਨਾਂ ਦਾ ਸ਼ੀਸ਼ਾ ਵੀ ਟੁੱਟਿਆ ਪਿੱਛੋਂ ਇੱਕ ਬੰਦਾ ਉੱਤਰ ਕੇ ਟੋਟਲ ਪੰਜ ਮੁਲਜ਼ਮ ਸੀਗੇ ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉੱਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਨੂੰ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਪੱਗ ਦੇ ਵਿੱਚ ਗੋਲੀ ਲੱਗੀ ਹੈਗੀ ਹੈ ਉਹ ਸੇਫ ਹੈ ਮੁਲਾਜ਼ਮ ਤੇ ਜਿਹੜਾ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਨਸੀਬ ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਨੂੰ ਹਸਪੀਟਲ ਭੇਜਤਾ ਹੈ ਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ ਹੁਣ ਬਾਕੀ ਉਹਦਾ ਟ੍ਰੀਟਮੈਂਟ ਕਰਾਇਆ ਜਾ ਰਿਹਾ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਅਰਜਨ ਨਾਮ ਦਾ ਬੰਦਾ ਉਸ ਟੈਟੂ ਇਹ ਤੋਂ ਸਾਨੂੰ ਇੱਕ ਗ੍ਰੇਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਤੇ ਲਾਈਵ ਲੱਗ ਰਿਹਾ ਹੈ ਬਾਕੀ ਅਸੀਂ ਬੌਮ ਡਿਸਪੋਜ਼ਲ ਸਕਵਾਡ ਵੀ ਮੰਗਾ ਲਿਆ ਸੋ ਜਾਬਤੀ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ ਨਾਲ ਇਹਨਾਂ ਤੋਂ ਇੱਕ 32 ਮੋਰ ਦਾ ਪਿਸਟਲ ਵੀ ਮਿਲਿਆ ਇੱਕ ਖਾਲੀ ਕਾਰਤੂਸ ਤੇ ਜਿਹੜਾ ਇੱਕ ਸਾਡੇ ਦਲੂ ਫਾਇਰ ਹੋਇਆ ਸੀ ਉਹਦਾ 9mm ਦਾ ਖਾਲੀ ਕਾਰਤੂਸ ਉਹ ਮਿਲਿਆ ਹੈ ਸਰ ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਫੁੱਟਬਾਲ ਤੋਂ ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹਦੀ ਲੈਚ ਚ ਲੱਗਿਆ ਸਰ ਕਿੰਨੇ ਵਜੇ ਦੀ ਘਟਨਾ ਜੀ ਇਹ ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪਾਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਹੈ ਜੀ ਜਿਹੜਾ ਸਾਰਾ ਵਕੂਆ ਹੋਇਆ ਜੀ ਸਰ ਕਿੰਨੇ ਤਿੰਨ ਮਿੰਟ ਪਿਛੋਕੜ ਵੀ ਹੈ ਸਾਰਾ ਇਦੇ ਵਿੱਚ ਉਹ ਤੋਂ ਚੈੱਕ ਕਰਾਂਗੇ ਜੀ ਹੁਣ ਕਿਉਂਕਿ ਹੁਣੇ ਜਸਟ ਫੜੇ ਹੈਗੇ ਆ ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲੀਮਿਨਰੀ ਦੱਸਿਆ ਹੈ ਔਰਲੀ ਉਹ ਤਰਨਤਾਰਨ ਏਰੀਏ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮినਲ ਬੈਕਗ੍ਰਾਉਂਡ ਹੈ ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ ਉਹ ਸਾਰਾ ਹੁਣ ਡਿਟੇਲ ਚ ਇਨਵੈਸਟੀਗੇਸ਼ਨ ਕਰਕੇ ਅੱਜ ਪਰਚਾ ਦਰਜ ਹੋਇਆ ਕੱਲ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲਸ ਬੜੀ ਤਫਤੀਸ਼ ਨਾਲ ਮਤਲਬ ਤਫਸੀਲ ਨਾਲ ਇਹਦੀ ਤਫਤੀਸ਼ ਹੋਊਗੀ ਤੇ ਤਾਂਕਿ ਜਿਹੜੇ ਸਾਰੇ ਫੈਕਟਸ ਹੈ ਇਹ ਜਿਹੜਾ ਗ੍ਰੇਨੇਡ ਸੀਗਾ ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ ਉਹ ਫਾਰਵਰਡ ਬੈਕਵਰਡ ਲਿੰਕੇਜ ਜੀ ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ ਉਹ ਅਸੀਂ ਸਾਰੀ ਹੁਣ ਤਫ਼ਤੀਸ਼ ਅੱਗੇ ਇਹਨੂੰ ਅਨਰਥ ਕਰਾਂਗੇ ਸਰ ਜਕਮੀ ਜਿਹੜਾ ਹੋਇਆ ਵਾ ਐਪੇ ਜਣਾ ਹੋਇਆ ਜੀ ਇੱਕ ਇੱਕ ਹੋਇਆ ਜੀ ਚਾਰ ਬੰਦੇ ਜੀ ਉਹਨਾਂ ਨੂੰ ਅਸੀਂ ਕਾਬੂ ਕਰਕੇ ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ ਜੀ